ਮੋਰਿੰਡਾ ਸ਼ਹਿਰ ਵਿੱਚ ਅਵਾਰਾ ਪਸ਼ੂ ਲੋਕਾਂ ਦੀ ਜਾਨ ਦਾ ਖੌਅ ਬਣੇ ਹੋਏ ਹਨ। ਇਹ ਅਵਾਰਾ ਪਸ਼ੂ ਜਿੱਥੇ ਲੋਕਾਂ ਦਾ ਜਾਨੀ ਤੌਰ ਤੇ ਨੁਕਸਾਨ ਕਰਦੇ ਹਨ, ਉੱਥੇ ਹੀ ਮਾਲੀ ਨੁਕਸਾਨ ਵੀ ਕਰ ਰਹੇ ਹਨ। ਅਜਿਹਾ ਹੀ ਮਾਮਲਾ ਅੱਜ ਉਸ ਸਮੇਂ ਸਾਹਮਣੇ ਆਇਆ, ਜਦੋਂ ਦੋ ਸਾਨ੍ਹਾਂ ਨੇ ਆਪਸ ਵਿੱਚ ਭਿੜਦੇ ਹੋਏ ਕਾਰਾਂ ਦਾ ਨੁਕਸਾਨ ਕਰ ਦਿੱਤਾ। ਜ਼ਿਕਰਯੋਗ ਹੈ ਕਿ ਸਰਕਾਰਾਂ ਵੱਲੋਂ ਕਰੋੜਾਂ ਰੁਪਏ ਗਊ ਸੈੱਸ ਦੇ ਨਾਂ ਤੇ ਲਏ ਜਾਂਦੇ ਹਨ, ਬਾਵਜੂਦ ਇਸ ਦੇ ਅਵਾਰਾ ਪਸ਼ੂ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਕਰ ਰਹੇ ਹਨ।
ਇਹ ਸੁਣਦੇ ਆ? ਇਹ ਨਹੀਂ ਸੁਣਦੇ ਹੈਗੇ ਇਸ ਟਾਈਮ।
ਜ਼ਿਆਦਾ ਡੂੰਘੇ ਚ ਬਾੜਦਾ।
ਤੇਜ਼ ਬੰਦਾ। ਨਵੀਂ ਗੱਡੀ ਆ ਉਹਦੀ, ਨਵੀਂ ਗੱਡੀ ਵੀ ਭੰਨ ਦੇਣੀ ਇਹਨਾਂ ਨੇ।
ਲੈ।
ਉਹਦੇ ਡੈਂਟ ਛੱਡ ਬਾਈ, ਉਹਦਾ ਲਹੂ ਲੁਹਾਨ ਹੋ ਗਿਆ।
ਲੈ, ਤੇ ਤੋੜ ਦੇਣਗੇ ਲੈਣ ਲੂੜੇ ਦੀ।
ਓ ਹੋ ਹੋ।
ਇਹ ਨਾ ਹਟਦੇ ਨਹੀਂ ਫਿਰ ਵੀ ਤੇ।
ਇਹ ਕਿਹੜਾ ਦਬਦਾ?
ਉਹ ਇੱਕ ਵਾਰ ਮੈਂ ਜ਼ਿਆਦਾ ਕਹੂੰਗਾ ਉਹ।
ਉਹ ਹੋ ਗਏ, ਹੋ ਗਏ, ਹੋ ਗਏ, ਪਰਾਂ ਨੂੰ ਹੋ ਗਏ, ਭੈਣ ਦੀ ਆ, ਭੱਜ ਲੈ, ਭੱਜ ਲੈ, ਉਹਦੇ ਭੱਜ ਲੈ, ਉਹਦੇ। ਹਾਂ।
ਮੌਕੇ ਤੇ ਖੜੇ ਲੋਕਾਂ ਵੱਲੋਂ ਬਣਾਈ ਵੀਡੀਓ ਤੋਂ ਪਤਾ ਲੱਗਦਾ ਹੈ ਕਿ ਇਹ ਅਵਾਰਾ ਪਸ਼ੂ ਸ਼ਹਿਰ ਵਿੱਚ ਕਿਵੇਂ ਦਹਿਸ਼ਤ ਦਾ ਮਾਹੌਲ ਸਿਰਜ ਰਹੇ ਹਨ। ਸੋਸ਼ਲ ਮੀਡੀਆ ਉੱਤੇ ਅਜਿਹੇ ਬਹੁਤ ਕਲਿੱਪ ਵੇਖਣ ਨੂੰ ਮਿਲ ਰਹੇ ਹਨ, ਜਿਨ੍ਹਾਂ ਵਿੱਚ ਇਹ ਅਵਾਰਾ ਪਸ਼ੂ ਲੋਕਾਂ ਦਾ ਜਾਨੀ ਅਤੇ ਮਾਲੀ ਨੁਕਸਾਨ ਕਰ ਰਹੇ ਹਨ। ਸਰਕਾਰਾਂ ਨੂੰ ਇਸ ਮੁੱਦੇ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਇਸ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਬੈਂਪਰ ਬੂੰਪਰ ਸਭ ਤੋੜਤੇ ਆ। ਬਚਾਅ ਹੋ ਗਿਆ ਚੱਲ, ਫਿਰ ਵੀ ਬਹੁਤ ਬੜਾ ਬਚਾਅ ਆ, ਬੈਂਪਰ ਨਾਲ ਸਰ ਗਿਆ। ਸ਼ੀਸ਼ਾ ਕਿੱਥੇ ਟੁੱਟ ਗਿਆ? ਬਚਾਅ ਹੋ ਗਿਆ।